ਸਾਥੀਓ, ਉਹ ਕੌਮਾਂ ਜਿਹੜੀਆਂ ਆਪਣੇ ਸ਼ਹੀਦਾਂ ਨੂੰ ਯਾਦ ਰੱਖਦੀਆਂ, ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਦੀਆਂ, ਉਹ ਕੋਈ ਵੀ ਹਕੂਮਤ ਆ ਜੇ, ਉਹਨਾਂ ਨੂੰ ਲੋਕਾਂ ਦੇ ਹੱਕ ਦਿਵਾਉਣ ਦੇ ਲਈ, ਉਹਨਾਂ ਤੋਂ ਇਨਸਾਫ ਲੈਣ ਦੇ ਲਈ ਲਗਾਤਾਰ ਮੈਦਾਨ ਦੇ ਵਿੱਚ ਨਿੱਤਰਦੀਆਂ ਰਹਿੰਦੀਆਂ। ਭਾਵੇਂ ਉਹ ਸਮਾਂ ਸੀ ਤੇ ਭਾਵੇਂ ਸਾਡੀ ਅੱਜ ਦੀ ਕੇਂਦਰ ਦੇ ਵਿੱਚ ਬੈਠੀ ਹੋਈ ਮੋਦੀ ਸਰਕਾਰ ਹੈ, ਪੰਜਾਬ ਦੀ ਭਗਵੰਤ ਮਾਨ ਸਰਕਾਰ ਹੈ, ਜਿਹੜੀ ਉਹਦੇ ਨਕਸ਼ੇ ਕਦਮਾਂ ਤੇ ਚੱਲ ਰਹੀ ਹੈ। ਅੱਜ ਸਾਡੇ ਕਿਸਾਨ ਲਹਿਰ ਨੂੰ, ਮਜ਼ਦੂਰ ਲਹਿਰ ਨੂੰ ਤੇ ਸਮਾਜ ਨੂੰ ਬੜੀਆਂ ਵੱਡੀਆਂ ਚੁਣੌਤੀਆਂ ਨੇ। ਉਹ ਚੁਣੌਤੀਆਂ ਕੀ ਨੇ ਕਿ ਦੇਸ਼ ਦੇ ਹਰ ਖੇਤਰ ਦੇ ਅੰਦਰ ਲਗਾਤਾਰ ਉਹ ਨੀਤੀਆਂ ਲਾਗੂ ਕੀਤੀਆਂ ਜਾ ਰਹੀਆਂ ਜਿਨ੍ਹਾਂ ਦੇ ਨਾਲ ਸਾਡੇ ਸਮਾਜ ਦੇ ਹਰ ਵਰਗ ਦਾ ਨੂੰ ਨਪੀੜਿਆ ਜਾ ਰਿਹਾ, ਉਹਨਾਂ ਦੇ ਕੋਲ ਜੋ ਤਿਲ ਫੁੱਲ ਹੈ ਉਹ ਖੋਇਆ ਜਾ ਰਿਹਾ। ਮੈਥੋਂ ਪਹਿਲਾਂ ਬੋਲਣ ਵਾਲਾ ਸਾਥੀ ਜ਼ਿਕਰ ਕਰਕੇ ਗਿਆ ਕਿ ਕਿਵੇਂ ਥਾਂ ਥਾਂ ਤੇ ਹੱਲੇ ਹੋ ਰਹੇ ਆ, ਤੇ ਇਹਨਾਂ ਹੱਲਿਆਂ ਨੂੰ ਠੱਲਣ ਵਾਸਤੇ ਅੱਜ ਉਹ ਜਿਹੜੇ ਸਾਡੇ ਸ਼ਹੀਦ, ਭਾਵੇਂ ਉਹ ਬੀਕੇਯੂ ਉਗਰਾਹਾਂ ਦਾ ਝੰਡਾ ਚੱਕ ਕੇ ਜਾ ਰਹੇ ਸੀ, ਪਰ ਅੱਜ ਉਹ ਸਾਰੇ ਉਸ ਕਿਸਾਨ ਲਹਿਰ ਦੇ, ਉਹ ਲੋਕ ਲਹਿਰ ਦੇ ਸ਼ਹੀਦ ਬਣ ਗਏ ਨੇ, ਉਹ ਲੋਕਾਂ ਦੇ ਸ਼ਹੀਦ ਬਣ ਗਏ ਨੇ। ਤੇ ਅਸੀਂ ਇਹਨਾਂ ਚੁਣੌਤੀਆਂ ਦਾ ਟਾਕਰਾ ਕਰਨ ਵਾਸਤੇ ਜਿੱਥੇ ਇੱਕ ਏਕਤਾ ਦਾ ਹੋਕਾ ਦੇਣਾ ਹੈ, ਸਾਰੀਆਂ ਜਥੇਬੰਦੀਆਂ, ਸਾਰੇ ਵਰਗਾਂ ਨੂੰ ਨਾਲ ਲੈ ਕੇ ਅਸੀਂ ਇਸ ਸੰਘਰਸ਼ ਦੇ ਅੰਦਰ ਸ਼ਾਮਲ ਹੋਣਾ ਹੈ ਕਿ ਜਿਵੇਂ ਅਸੀਂ ਅੱਜ ਤੋਂ ਚਾਰ ਸਾਲ ਪਹਿਲਾਂ ਮੋਦੀ ਨੂੰ ਗੋਡੇ ਟੇਕਣ ਵਾਸਤੇ ਮਜਬੂਰ ਕੀਤਾ ਸੀ, ਤੇ ਅੱਜ ਫੇਰ ਥਾਂ ਥਾਂ ਤੇ ਹੋ ਰਹੇ ਹੱਲਿਆਂ ਦੇ ਮੁਕਾਬਲੇ ਦੇ ਲਈ ਅਸੀਂ ਇਸ ਸੰਘਰਸ਼ ਨੂੰ ਹੋਰ ਤੇਜ਼ ਕਰਨਾ ਹੈ। ਅਖੀਰ ਦੇ ਵਿੱਚ ਮੈਂ ਜਥੇਬੰਦੀ ਦਾ ਸੇਵਾਦਾਰ ਹੋਣ ਦੇ ਨਾਤੇ ਕੁੱਲ ਹਿੰਦ ਕਿਸਾਨ ਸਭਾ ਵੱਲੋਂ ਇਹਨਾਂ ਸ਼ਹੀਦਾਂ ਨੂੰ ਇੱਕ ਵਾਰ ਫੇਰ ਨਤਮਸਤਕ ਹੁੰਦਾ ਹੋਇਆ ਆਪਣੀ ਥਾਂ ਲਊਂਗਾ ਤੇ ਇਹੀ ਅਪੀਲ ਕਰੂੰਗਾ ਕਿ ਆਪਾਂ ਆਓ ਰਲ ਮਿਲ ਕੇ ਏਕੇ ਦਾ ਹੋਕਾ ਦਈਏ ਤੇ ਇੱਕ ਬੱਝਵਾਂ ਸੰਘਰਸ਼ ਉਹਨਾਂ ਤਾਕਤਾਂ ਨੂੰ ਜਿਹੜੀਆਂ ਇਸ ਨੂੰ ਖੰਡਾਉਣ ਵਾਸਤੇ ਆਏ ਦਿਨ ਸਾਜ਼ਿਸ਼ਾਂ ਰਚ ਰਹੀਆਂ, ਉਹਨਾਂ ਨੂੰ ਬੇਨਕਾਬ ਕਰਕੇ ਤੇ ਇਸ ਸੰਘਰਸ਼ ਦੇ ਰਸਤੇ ਤੇ ਅੱਗੇ ਵਧਦੇ ਹੋਏ ਇਹਨਾਂ ਲੋਕਾਂ ਨੂੰ ਇਨਸਾਫ ਲੈ ਕੇ ਉਸ ਦਿਨ ਨੂੰ ਅਸੀਂ ਇਹਨਾਂ ਵਾਸਤੇ ਸੂਰਜ ਉਸ ਨੂੰ ਚੜ੍ਹਦਾ ਕਰਕੇ, ਸਜਦਾ ਕਰਕੇ, ਜਿਹੜਾ ਇਹਨਾਂ ਲੋਕਾਂ ਦੇ ਲਈ ਇੱਕ ਸੁਭ ਸਵੇਰ ਲੈ ਕੇ ਆਵੇ। ਇਹਨਾਂ ਬੇਨਤੀਆਂ ਦੇ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ। ਹੁਣ ਮਾਸਟਰ ਕਮਲਜੀਤ ਸਿੰਘ ਜੀ, ਹਰਿਆਣਾ ਬੀਕੇਯੂ ਏਕਤਾ ਉਗਰਾਹਾਂ ਦੇ ਸੂਬਾ ਪ੍ਰਧਾਨ ਹੈ, ਤੇ ਉਹਨਾਂ ਤੋਂ ਬਾਅਦ ਪੱਖ ਮੰਚ ਯਾਨੀ ਪੰਜਾਬੀ ਲੋਕ ਸੱਭਿਆਚਾਰ ਮੰਚ ਦੇ ਪ੍ਰਧਾਨ ਅਮੋਲਕ ਸਿੰਘ ਜੀ, ਉਹ ਤਿਆਰ ਰਹਿਣ। ਆਓ।
ਬਾਬਾ, ਬਹਿ ਜਾ ਥੱਲੇ।
ਕੋਠਾ ਗੁਰੂ ਦੀ ਧਰਤੀ ਦੇ ਪੰਜ ਮਹਾਨ ਸ਼ਹੀਦਾਂ ਨੂੰ ਆਪਣੇ ਅਕੀਦਤ ਤੇ ਸਲਾਮ ਕਹਿਣ ਆਏ ਤਮਾਮ ਕਿਰਤੀ ਲੋਕੋ, ਜਿੱਥੋਂ ਤੱਕ ਇਹ ਸ਼ਰਧਾਂਜਲੀ ਸਮਾਗਮ ਦੀ ਗੱਲ ਹੈ, ਇਹ ਕੋਈ ਰਵਾਇਤੀ ਕਿਸਮ ਦਾ ਸ਼ਰਧਾਂਜਲੀ ਸਮਾਗਮ ਨਹੀਂ ਹੈ। ਇਹ ਉਹਨਾਂ ਸ਼ਰਧਾਂਜਲੀ ਸਮਾਗਮਾਂ ਤੋਂ ਇੱਕ ਬਹੁਤ ਵੱਖਰੀ ਕਿਸਮ ਦਾ ਸ਼ਰਧਾਂਜਲੀ ਸਮਾਗਮ ਹੈ। ਉਹਦੇ ਪਿੱਛੇ ਕਾਰਨ ਹੈ ਕਿ ਆਪਾਂ ਧਰਤੀ ਤੇ ਹਰ ਆਦਮੀ ਜਿਹੜਾ ਪੈਦਾ ਹੁੰਦਾ, ਉਹਨੇ ਇੱਕ ਨਾ ਇੱਕ ਦਿਨ ਖਤਮ ਹੋਣਾ ਹੈ। ਪਰ ਮਸਲਾ ਜਿਹੜੀ ਉਹਦੀ ਜ਼ਿੰਦਗੀ ਹੈ, ਉਸ ਜ਼ਿੰਦਗੀ ਦੇ ਵਿੱਚ ਉਹਨੇ ਆਪਣੇ ਮਕਸਦ ਨੂੰ ਚੁਣਿਆ ਹੈ, ਤੇ ਜੇ ਮਕਸਦ ਨੂੰ ਚੁਣਿਆ ਤਾਂ ਉਹ ਕਿਸ ਤਰੀਕੇ ਦਾ ਮਕਸਦ ਹੈ। ਮਕਸਦ ਨੂੰ ਲੋਕ ਪੈਸਾ ਕਮਾਉਣ ਵਾਲੇ ਵੀ ਚੁਣਦੇ ਨੇ ਕਿ ਮੇਰਾ ਟਾਰਗੇਟ ਹੈ ਕਿ ਮੈਂ ਇੰਨਾ ਪੈਸਾ ਕਮਾਉਣਾ, ਜਾਇਦਾਦ ਬਣਾਉਣੀ ਹੈ। ਤੇ ਦੂਜੇ ਪਾਸੇ ਇਹ ਸਾਡੇ ਸ਼ਹੀਦਾਂ ਨੇ ਉਸ ਮਕਸਦ ਨੂੰ ਚੁਣਿਆ, ਆਪਣੀ ਤੀਜੀ ਅੱਖ ਖੁੱਲ੍ਹਦੀ ਅੱਖ ਦੇ ਨਾਲ ਉਹਨਾਂ ਨੇ ਸਮਾਜ ਦੇ ਵਿੱਚ ਵਾਪਰਦੇ ਤਮਾਮ ਘਟਨਾਕ੍ਰਮ, ਜ਼ਬਰ ਜ਼ੁਲਮ, ਧੱਕੇਸ਼ਾਹੀ, ਬੇਰੋਜ਼ਗਾਰੀ, ਖੇਤਾਂ ਦੇ ਮਸ਼ੀਨਾਂ 'ਤੇ ਰੁਲਦੇ ਕਿਸਾਨ ਤੇ ਮਜ਼ਦੂਰ, ਉਹਨਾਂ ਦੇ ਦਰਦ ਦੀ ਕਹਾਣੀ ਨੂੰ ਉਹਨਾਂ ਦੇ ਚਿਹਰਿਆਂ ਤੋਂ ਪੜ੍ਹਿਆ ਤੇ ਪੜ੍ਹ ਕੇ ਉਹਨਾਂ ਨੇ ਅਕੀਦਾ ਕੀਤਾ, ਉਹਨਾਂ ਨੇ ਆਪਣਾ ਮਕਸਦ ਤੈਅ ਕੀਤਾ ਕਿ ਅਸੀਂ ਜਿਹੜਾ ਇਹ ਲੋਕ ਜਿਹੜੇ ਨੇ ਜ਼ਿੰਦਗੀ ਦੀ ਬੰਦ ਖਲਾਸੀ ਨੂੰ ਚਾਹ ਰਹੇ ਨੇ, ਇਹ ਲੋਕ ਜਿਹੜੇ ਇਸ ਧੱਕੜ ਰਾਜ ਪ੍ਰਬੰਧ ਦੀ ਮਾਰ ਝੇਲ ਰਹੇ ਨੇ, ਉਹ ਲੋਕਾਂ ਦੇ ਸੰਗ ਖੜਨਾ ਹੈ, ਉਹਨਾਂ ਲੋਕਾਂ ਦੀ ਲੜਾਈ ਨੂੰ ਲੜਨਾ ਹੈ। ਤੇ ਇਸ ਕਰਕੇ ਜਦੋਂ ਆਪਾਂ ਗੱਲ ਕਰਦੇ ਹਾਂ, ਇਹ ਕੋਈ ਕੇਵਲ ਇੱਕ ਬੱਸ ਐਕਸੀਡੈਂਟ ਦੇ ਵਿੱਚ ਜਿਹੜੇ ਸਾਡੇ ਸਾਥੀ ਨਹੀਂ ਸਾਡੇ ਤੋਂ ਵਿਛੜੇ, ਇਹ ਜਿਹੜਾ ਪ੍ਰਬੰਧ ਹੈ, ਜਿਹੜਾ ਪ੍ਰਬੰਧ ਸਦਾ ਹੀ ਸਾਡੇ ਦੇ ਉੱਤੇ ਲੁੱਟ ਤੇ ਜ਼ੁਲਮ ਕਰਨ ਦੇ ਲਈ ਚੜ੍ਹਿਆ ਰਹਿੰਦਾ ਹੈ, ਇਹ ਉਸ ਪ੍ਰਬੰਧ ਦੀ ਭੇਟ ਚੜ੍ਹੇ ਹੋਏ ਸਾਡੇ ਮਹਾਨ ਸ਼ਹੀਦ ਨੇ। ਆਪਾਂ ਗੱਲ ਇੱਥੇ ਹੈ ਕਿ ਇੱਕ ਸਾਥੀ ਸਾਡੇ ਜਦੋਂ ਗੀਤ ਸੰਗੀਤ ਚੱਲ ਰਿਹਾ ਸੀ ਤਾਂ ਉਹ ਸੰਤ ਰਾਮ ਉਦਾਸੀ ਦੀਆਂ ਲਾਈਨਾਂ ਬੋਲਦੇ ਹੋਏ ਇਹ ਗੱਲ ਕਹਿ ਰਹੇ ਸੀ ਕਿ ਮੇਰੀ ਮੌਤ ਤੇ ਨਾ ਰੋਇਓ, ਮੇਰੀ ਸੋਚ ਨੂੰ ਬਚਾਇਓ। ਇਹ ਗੱਲ ਪੂਰੀ ਇਹਨਾਂ ਸ਼ਹੀਦਾਂ ਤੇ ਢੁਕਦੀ ਹੈ ਕਿ ਜੇ ਅਸੀਂ ਉਹਨਾਂ ਦੀ ਸੋਚ ਨੂੰ, ਜਿਹੜੀ ਸੋਚ ਬੜੀ ਦੂਰ ਤੱਕ ਦੇਖਦੀ ਸੀ, ਜਿਹੜੀ ਸੋਚ ਨੇ ਇੱਥੋਂ ਲੱਭਿਆ ਕਿ ਇਹ ਲੋਕਾਂ ਦੀ ਬੰਦ ਖਲਾਸੀ ਦਾ ਤਰੀਕਾ ਕੀ ਹੈ, ਉਹ ਤਰੀਕੇ ਨੂੰ ਕਿਸ ਤਰੀਕੇ ਦੇ ਨਾਲ ਸਮਾਜ ਦੇ ਵਿੱਚ ਲਾਗੂ ਕਰਨਾ ਹੈ, ਕਿਵੇਂ ਲੋਕਾਂ ਨੂੰ ਲਾਮਬੰਦ ਕਰਨਾ ਹੈ, ਕਿਵੇਂ ਲੋਕਾਂ ਨੂੰ ਇਹ ਦੱਸਣਾ ਹੈ ਕਿ ਤੁਹਾਡੀ ਕਿਸਮਤ ਦਾ ਕਾਰਨ ਨਹੀਂ ਹੈ ਤੁਹਾਡੀ ਭੁੱਖ, ਗਰੀਬੀ, ਮੁਫਲਸੀ ਕਰਕੇ ਖੁਦਕੁਸ਼ੀਆਂ। ਉਹਨਾਂ ਨੇ ਲੋਕਾਂ ਨੂੰ ਇਸ ਪੱਖੋਂ ਜਾਗਰੂਕ ਕੀਤਾ ਕਿ ਇਹ ਭਾਣੇ ਦੀ ਗੱਲ ਨਹੀਂ ਹੈ, ਇਹ ਜਿਹੜਾ ਰਾਜ ਪ੍ਰਬੰਧ ਦੀ ਮਾਰ ਹੇਠ ਆਏ ਹੋਏ ਦਰਦੀ ਲੋਕ ਨੇ ਜਿਹੜੇ ਸਾਡੇ ਧਰਤੀ ਦੇ, ਉਸ ਦਰਦੀ ਲੋਕਾਂ ਦੀ ਜਿਹੜੀ ਕਥਾ ਹੈ ਉਹਨੂੰ ਲੋਕਾਂ ਦੇ ਵਿੱਚ ਪਾਇਆ, ਉਹਨਾਂ ਨੇ ਬਾਤ ਕਹੀ, ਉਹ ਬਾਤ ਜਿਹੜੀ ਪੀੜ੍ਹੀਆਂ ਤੱਕ ਚੱਲੇਗੀ, ਜਿਹੜੀ ਆਉਣ ਵਾਲੇ ਸੰਘਰਸ਼ਾਂ ਦੇ ਵਿੱਚ ਇੱਕ ਨਵੀਂ ਦਿਸ਼ਾ ਵਿਖਾਏਗੀ ਸਾਨੂੰ। ਤੇ ਸਭ ਤੋਂ ਵੱਡੀ ਗੱਲ, ਉਹਨਾਂ ਸ਼ਹੀਦਾਂ ਦੇ ਪ੍ਰਤੀ ਜੇ ਆਪਾਂ ਸੱਚੀ ਸ਼ਰਧਾਂਜਲੀ ਦੀ ਗੱਲ ਕਰੀਏ ਤਾਂ ਸਾਨੂੰ ਉਹਨਾਂ ਦੀ ਸੋਚ ਨੂੰ ਜਿੰਦਾ ਰੱਖਣਾ ਪਵੇਗਾ, ਸਾਨੂੰ ਯਾਦ ਰੱਖਣਾ ਪਏਗਾ ਕਿ ਉਹ ਕਿਸ ਮਕਸਦ ਲਈ ਆਪਣੀਆਂ ਜਾਨਾਂ ਵਾਰ ਗਏ। ਇਹ ਜਿਹੜੀ ਮੁਕਤੀ ਦਾ ਯੁੱਧ ਹੈ ਜਿੰਨਾ ਚਿਰ ਚੱਲਦਾ ਰਹੇਗਾ, ਇਹਨਾਂ ਸ਼ਹੀਦਾਂ ਦੇ ਬੋਲ, ਇਹਨਾਂ ਸ਼ਹੀਦਾਂ ਦੇ ਕੀਤੇ ਹੋਏ ਕੰਮ ਸਾਡੇ ਮਨ ਮਸਤਕ ਦੇ ਵਿੱਚ ਦਸਤਕ ਦਿੰਦੇ ਰਹਿਣਗੇ। ਮੈਂ ਆਪਣੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਹਰਿਆਣਾ ਕਮੇਟੀ ਵੱਲੋਂ ਇਹ ਸ਼ਹੀਦਾਂ ਦੇ ਪਰਿਵਾਰਾਂ ਦੇ ਨਾਲ ਤੇ ਸਮੂਹ ਜਥੇਬੰਦੀ ਨਾਲ ਤੇ ਕਿਰਤੀ ਲੋਕਾਂ ਦੇ ਨਾਲ ਉਹਨਾਂ ਦੇ ਦੁੱਖ ਦੇ ਵਿੱਚ ਸ਼ਰੀਕ ਹੁੰਦਾ ਹੋਇਆ ਇਹੀ ਕਾਮਨਾ ਕਰਨਾ ਕਿ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਇਹੀ ਹੋਏਗੀ ਜੇ ਅਸੀਂ ਉਹਨਾਂ ਦੇ ਚੱਲੇ ਪੂਰਨਿਆਂ ਤੇ ਉਹਨਾਂ ਦੇ ਕੀਤੇ ਜਿਹੜੇ ਮਕਸਦ ਨੂੰ ਜਾਂ ਕਹਿ ਲਓ ਉਹਨਾਂ ਦੀ ਜਿਹੜੀ ਘਾਲੀ ਘਾਲਣਾ ਨੂੰ ਯਾਦ ਰੱਖਦੇ ਹੋਏ ਇਸ ਸੰਗਰਾਮ ਨੂੰ ਅੱਗੇ ਲਿਜਾਵਾਂਗੇ, ਇਸ ਮੁਕਤੀ ਦੇ ਸੰਗਰਾਮ ਨੂੰ ਉਸ ਦਿਸ਼ਾ ਤੱਕ ਲੈ ਕੇ ਜਾਵਾਂਗੇ, ਉਸ ਮੰਜ਼ਿਲ ਤੱਕ ਲੈ ਕੇ ਜਾਵਾਂਗੇ ਜਿੱਥੇ ਭੁੱਖ, ਗਰੀਬੀ, ਮੁਫਲਸੀ, ਕਰਜ਼ੇ, ਖੁਦਕੁਸ਼ੀਆਂ, ਬੇਰੋਜ਼ਗਾਰੀਆਂ, ਨਿੱਤ ਡਾਂਗਾਂ ਦੀ ਮਾਰ ਝੱਲਦੇ ਸਾਡੇ ਲੋਕ ਇੱਕ ਨਵੇਂ ਸਮਾਜ ਦੀ ਸਿਰਜਣਾ ਕਰਨਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ। ਇੱਕ ਅਪੀਲ ਹੈ ਵਲੰਟੀਅਰਾਂ ਨੂੰ, ਕੋਈ ਪੰਜ ਚਾਰ ਵਲੰਟੀਅਰ ਜਿੱਥੇ ਲੰਗਰਾਂ ਵਾਲੀਆਂ ਟਰਾਲੀਆਂ ਉੱਥੇ ਪਹੁੰਚਣਾ, ਕੁਝ ਵਲੰਟੀਅਰਾਂ ਦੀ ਲੋੜ ਆ ਉੱਥੇ। ਸੋ ਹੁਣ ਅਮੋਲਕ ਜੀ ਪਲਸ ਮੰਚ ਦੇ ਪ੍ਰਧਾਨ ਤੇ ਉਹਨਾਂ ਤੋਂ ਬਾਅਦ ਲੋਕ ਮੋਰਚਾ ਪੰਜਾਬ ਦੇ ਸੂਬਾ ਸਕੱਤਰ ਜਗਮੇਰ ਸਿੰਘ ਜੀ ਤਿਆਰ ਰਹਿਣ। ਆਓ ਜੀ ਅਮੋਲਕ ਸਿੰਘ ਜੀ। ਜਸਪਾਲ ਪਾਲਾ ਕੋਠਾ ਗੁਰੂ ਇੱਥੇ ਲక్ష్ਮਣ ਨੂੰ ਮਿਲੇ ਆ ਕੇ, ਕੋਈ ਜ਼ਰੂਰੀ ਗੱਲ ਹੈ। ਜਸਪਾਲ ਪਾਲਾ ਲక్ష్ਮਣ ਨੂੰ ਮਿਲ ਲਏ, ਆਓ ਜੀ।
ਲੋਕਾਂ ਦੀ ਮੁਕਤੀ ਵਾਸਤੇ ਅਤੇ ਆਪਣੇ ਹੱਕਾਂ ਦੀ ਪ੍ਰਾਪਤੀ ਵਾਸਤੇ ਜੂਝਦੇ ਹੋਏ ਕਾਫਲਿਆਂ ਦੇ ਚੜ੍ਹਦੇ ਸੂਰਜ ਜੋ ਸਾਡੇ ਕੋਲੋਂ ਸੰਗਰਾਮਾਂ ਦੇ ਸੰਘਰਸ਼ ਦੇ ਪਿੜ ਦੇ ਵਿੱਚ ਵਿਦਾ ਹੋਏ, ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਜੁੜੇ ਹੋਏ ਬਹਾਦਰ ਲੋਕੋ, ਮੈਂ ਪੰਜਾਬ ਲੋਕ ਸੱਭਿਆਚਾਰਕ ਮੰਚ, ਪਲਸ ਮੰਚ, ਉਹ ਜਥੇਬੰਦੀ ਵੱਲੋਂ ਆਪਣਾ ਸਿਰ ਝੁਕਾਉਣਾ ਪਰਿਵਾਰਾਂ ਦੇ ਅੱਗੇ, ਇਸ ਧਰਤੀ ਦੇ ਅੱਗੇ ਜਿੱਥੇ ਬੂਟਾ ਸਿੰਘ ਮਾਸਟਰ ਜੀ ਦੇ ਯਾਦ ਦੇ ਵਿੱਚ ਇੱਕ ਦੌਰ ਦੇ ਵਿੱਚ ਵੱਡੀ ਇਕੱਤਰਤਾ ਹੋਈ ਸੀ, ਉਸ ਧਰਤੀ ਨੂੰ, ਸਾਕ ਸੰਬੰਧੀਆਂ ਨੂੰ ਤੇ ਜਥੇਬੰਦੀ ਨੂੰ ਸਲਾਮ ਕਰਦਾ ਜਿਹੜੀ ਦਹਿਕਦੇ ਅੰਗਿਆਰਾਂ ਦੇ ਉੱਤੇ ਸਫ਼ਰ ਜਾਰੀ ਰੱਖ ਰਹੀ ਹੈ। ਇਸ ਮੌਕੇ ਦੇ ਉੱਤੇ ਮੈਂ ਗੁਰਸ਼ਰਨ ਭਾਜੀ ਦੇ ਉਹਨਾਂ ਬੋਲਾਂ ਨੂੰ ਇਸ ਸਮਾਗਮ ਤੇ ਦੁਹਰਾਉਣਾ ਚਾਹੁੰਦਾ ਕਿ ਉਹਨਾਂ ਨੂੰ ਸਾਡੀਆਂ ਭੈਣਾਂ ਨੇ, ਕੋਠੇ ਗੁਰੂ ਦੀਆਂ ਭੈਣਾਂ ਨੇ ਪੂਰਾ ਕਰਕੇ ਦਿਖਾਇਆ ਹੈ। ਭਾਜੀ ਕਿਹਾ ਕਰਦੇ ਸੀ, ਮੈਂ ਨਾਟਕ ਉਦੋਂ ਤੱਕ ਸ਼ੁਰੂ ਨਹੀਂ ਕਰਨਾ ਜਦੋਂ ਤੱਕ ਪੰਡਾਲ ਦੇ ਵਿੱਚ ਮੇਰੀਆਂ ਭੈਣਾਂ, ਬੱਚੀਆਂ ਪੰਡਾਲ 'ਚ ਨਹੀਂ ਆਉਣਗੀਆਂ। ਸਾਡੀਆਂ ਇਹਨਾਂ ਬਹਾਦਰ ਭੈਣਾਂ ਨੇ ਆਪਣਾ ਲਹੂ ਦੇ ਕੇ ਆਪਣੇ ਵੀਰਾਂ ਦੇ ਨਾਲ ਇੱਕ ਨਵੀਂ ਕਹਾਣੀ, ਇੱਕ ਨਵਾਂ ਨਾਟਕ ਲਿਖਿਆ ਹੈ, ਇੱਕ ਨਵੀਂ ਇਬਾਰਤ ਲਿਖੀ ਹੈ ਤੇ ਲਿਖੀ ਵੀ ਕਾਪੀ ਦੇ ਸਫੇ ਦੇ ਉੱਤੇ ਨਹੀਂ, ਮਾਂ ਧਰਤੀ ਦੀ ਹਿੱਕੜੀ ਤੇ ਲਿਖੀ ਹੈ ਤੇ ਲਿਖੀ ਵੀ ਸਿਆਹੀ ਨਾਲ ਨਹੀਂ, ਆਪਣੇ ਲਹੂ ਨਾਲ ਲਿਖੀ ਹੈ। ਪੰਜਾਬ ਦੇ ਵਿੱਚ ਸਤਲੁਜ ਤੇ ਬਿਆਸ ਦੋ ਦਰਿਆ ਜਿੱਥੇ ਮਿਲਦੇ ਨੇ, ਉਹ ਹਰੀਕੇ ਪੱਤਣ ਹੈ। ਇਸ ਧਰਤੀ ਦੇ ਉੱਤੇ ਇੱਕ ਨਵਾਂ ਹਰੀਕੇ ਪੱਤਣ ਸਿਰਜਿਆ ਗਿਆ ਚੌਦਾਂ ਤਰੀਕ ਨੂੰ। ਮਜ਼ਦੂਰਾਂ ਤੇ ਕਿਸਾਨਾਂ ਦੇ ਲਹੂ ਦੇ ਦੋ ਵਗਦੇ ਦਰਿਆ ਇੱਕ ਜਗ੍ਹਾ ਤੇ ਆ ਕੇ ਇਕੱਠੇ ਹੋਏ ਨੇ, ਕਰਮੇ ਦਾ ਲਹੂ ਤੇ ਬਸੰਤ ਹੋਰਾਂ ਦਾ ਲਹੂ। ਤੇ ਇਸੇ ਤਰ੍ਹਾਂ ਜਿਵੇਂ ਲਹਿਰ ਨੂੰ ਜ਼ਰੂਰਤ ਹੈ ਕਿ ਜੇ ਉਸ ਲਹਿਰ ਤੇ ਜੋਬਨ ਆਵੇ, ਜਿੱਥੇ ਔਰਤ ਹਿੱਸਾ ਪਾਵੇ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਲਹਿਰਾਂ ਨੂੰ ਬਹਾਦਰ ਔਰਤਾਂ ਦੀ ਲੋੜ ਹੈ ਤੇ ਜਿਹੜੀ ਲਹਿਰ ਬਾਰੇ ਸਾਡਾ ਬਜ਼ੁਰਗ ਆਗੂ ਭਾਈ ਮੰਨਾ ਸਿੰਘ ਕਿਹਾ ਕਰਦਾ ਸੀ ਕਿ ਕਿਸਾਨ ਲਹਿਰ ਦੀ ਸਫਲਤਾ ਫੇਰ ਹੀ ਹੋਣੀ ਹੈ ਜੇ ਮਜ਼ਦੂਰ ਭਰਾਵਾਂ ਦੇ ਨਾਲ ਨਿੱਘੀ ਜੋਟੀ ਪਊਗੀ, ਤਾਂ ਤੁਸੀਂ ਇੱਕ ਨਵਾਂ ਸਫਾ ਲਿਖਿਆ ਹੋਇਆ ਦੇਖ ਸਕਦੇ ਹੋ। ਤੇ ਅਸੀਂ ਪੰਜਾਬ ਲੋਕ ਸੱਭਿਆਚਾਰਕ ਮੰਚ ਦੇ ਵੱਲੋਂ ਵੀਹ ਸੌ ਪੱਚੀ ਦਾ ਪੂਰੇ ਦਾ ਪੂਰਾ ਸਾਲ, ਕੱਲ੍ਹ ਹੀ ਅਸੀਂ ਸੂਬਾ ਕਮੇਟੀ 'ਚ ਫੈਸਲਾ ਕੀਤਾ ਹੈ ਕਿ ਗਦਰੀ ਗੁਲਾਬ ਬੀਬੀ ਗੁਲਾਬ ਕੌਰ ਦਾ ਸੌਵਾਂ ਇਹ ਸਾਲ ਹੈ, ਇੱਕ ਸੌ ਸਾਲ ਹੋ ਗਿਆ ਉਹਨਾਂ ਨੂੰ ਸਾਡੇ ਕੋਲੋਂ ਵਿਛੜਿਆਂ ਨੂੰ। ਉਹਨੇ ਕਰਤਾਰ ਸਿੰਘ ਸਰਾਭੇ ਹੋਰਾਂ ਦੇ ਨਾਲ, ਬਾਬਾ ਭਕਨੇ ਹੋਰਾਂ ਦੇ ਨਾਲ ਲਹਿਰ 'ਚ ਆਏ ਸੀ ਤੇ ਸਾਢੇ ਅੱਠ ਹਜ਼ਾਰ ਲੋਕ ਅਮਰੀਕਾ ਤੇ ਕੈਨੇਡਾ ਨੂੰ ਲੱਤ ਮਾਰ ਕੇ ਆਇਆ ਸੀ ਦੇਸ਼ ਨੂੰ ਆਜ਼ਾਦ ਕਰਾਉਣ ਲਈ। ਇਹੋ ਜਿਹੀ ਆਜ਼ਾਦੀ ਲਈ ਨਹੀਂ ਸੀ ਆਏ ਜਿਹੜੀ ਆਜ਼ਾਦੀ ਅੱਜ ਕੱਲ੍ਹ ਸਾਡੇ ਮੱਥੇ ਮਾਰੀ ਹੈ ਅਡਾਨੀਆਂ ਤੇ ਅੰਬਾਨੀਆਂ ਦੀ। ਇਹਨਾਂ ਦੀ ਮੰਜੀ ਚੱਕ ਕੇ ਮੂਧੀ ਮਾਰਨੀ ਸੀ ਦੋਨਾਂ ਦੀ, ਬਾਹਰੋਂ ਆਏ ਡਾਕੂਆਂ ਦੀ ਵੀ ਤੇ ਇਸ ਮੁਲਕ ਦੇ ਵੱਡੇ ਬਘਿਆੜਾਂ ਦੀ ਵੀ। ਉਹ ਜੰਗ ਜਾਰੀ ਹੈ। ਉਹ ਜੰਗ ਨੂੰ ਜਾਰੀ ਰੱਖਣ ਲਈ ਜਿਹੜਾ ਵਰਕਾ ਨਵਾਂ ਲਿਖਿਆ ਹੈ ਇਸ ਧਰਤੀ ਨੇ, ਉਹਦੀ ਕਹਾਣੀ ਜਿਉਂਦ 'ਚ ਵੀ ਜਾਰੀ ਹੈ, ਉਹਦੀ ਕਹਾਣੀ ਹਰਿਆਣੇ ਦੇ ਬਾਰਡਰਾਂ ਦੇ ਉੱਤੇ ਵੀ ਜਾਰੀ ਹੈ। ਤੇ ਇਸ ਕਹਾਣੀ ਨੂੰ ਅੱਗੇ ਤੋਰਦੇ ਹੋਏ ਅਸੀਂ ਤੁਹਾਡੇ ਨਾਲ ਪਲਸ ਮੰਚ ਵੱਲੋਂ ਇਹ ਅਹਿਦ ਕਰਦੇ ਹਾਂ, ਵਾਅਦਾ ਕਰਦੇ ਹਾਂ ਕਿ ਤੁਹਾਡੀਆਂ ਇਹਨਾਂ ਸਾਰੀਆਂ ਲਹਿਰਾਂ ਤੋਂ ਅਸੀਂ ਬਹੁਤ ਕੁਝ ਸੁੱਖ ਸਿੱਖਣਾ ਹੈ। ਸਾਨੂੰ ਕਹਾਣੀ, ਸਾਨੂੰ ਨਾਟਕ ਲਿਖਣਾ।
ਸਾਨੂੰ ਗੀਤ ਲਿਖਣਾ ਤੁਸੀਂ ਸਿਖਾਉਂਦੇ ਹੋ। ਅਸੀਂ ਇਸ ਮੰਚ ਤੋਂ ਪੰਜਾਬ ਤੇ ਦੇਸ਼ ਵਿਦੇਸ਼ ਦੇ ਸਾਰੇ ਸਾਹਿਤਕਾਰਾਂ, ਤਰਕਸ਼ੀਲਾਂ, ਜਮਹੂਰੀ ਕਾਮਿਆਂ, ਲੇਖਕਾਂ ਤੇ ਰੰਗਕਰਮੀਆਂ ਨੂੰ ਸੱਦਾ ਦਿੰਦੇ ਹਾਂ ਕਿ ਮਿੱਤਰ ਪਿਆਰਿਓ, ਬਾਹਰ ਬੈਠ ਕੇ ਕਹਾਣੀ ਲਿਖ ਕੇ ਨਹੀਂ ਸਰਨਾ। ਆਓ ਆਪਣੀ ਥੋੜੀ ਪੈਂਟ ਤਹਾਂ ਚਾੜ ਕੇ ਵਿੱਚ ਵੜੀਏ, ਖੇਤ ਦੇ ਕਮਾਦ ਦੇ ਵਿੱਚ ਵੜੀਏ, ਮੱਕੀ ਦੇ ਖੇਤ ਦੇ ਵਿੱਚ ਵੜੀਏ, ਫੇਰ ਪਤਾ ਲੱਗਦਾ ਕਿਹੜਾ ਨਦੀਨ ਪੁੱਟਣ ਵਾਲਾ ਤੇ ਕਿਹੜੇ ਬੂਟੇ ਨੂੰ ਪਾਣੀ ਲਾਉਣ ਵਾਲਾ। ਇਸ ਕਰਕੇ ਕਿਆ ਬਾਤ ਹੋਏਗੀ ਜਿਸ ਦਿਨ ਲੇਖਕ ਤੇ ਬੁੱਧੀਜੀਵੀ, ਰੰਗਕਰਮੀ ਲੋਕ, ਮਾਵਾਂ ਤੇ ਭੈਣਾਂ, ਕਿਰਤੀ ਤੇ ਕਿਸਾਨ ਰਲ ਕੇ ਸਾਰੇ ਇਸ ਧਰਤੀ ਦੇ ਅਧਿਆਪਕਾਂ ਨੂੰ ਤੇ ਵਿਦਿਆਰਥੀਆਂ ਨੂੰ, ਸਭਨਾਂ ਮਿਹਨਤਕਸ਼ ਲੋਕਾਂ ਨੂੰ ਨਾਲ ਲੈ ਕੇ ਇੱਕ ਵੱਡੀ ਜਦੋਜਹਿਦ ਦੀ ਤਿਆਰੀ ਕਰਨਗੇ। ਉਸ ਤੋਂ ਬਿਨਾਂ ਗੁਜ਼ਾਰਾ ਨਹੀਂ ਹੋਣਾ। ਤੇ ਉਸ ਭਗਤ ਸਿੰਘ ਦੇ ਉਸ ਸੁਪਨੇ ਨੂੰ ਪੂਰਾ ਕਰਨ ਵਾਸਤੇ ਪੰਜਾਬ ਲੋਕ ਸੱਭਿਆਚਾਰਕ ਮੰਚ ਤੁਹਾਡੇ ਕਦਮਾਂ ਦੇ ਵਿੱਚ ਇਹ ਅਹਿਦ ਕਰਦਾ ਹੈ ਕਿ ਅਸੀਂ ਉਹ ਦੁੱਲੇ ਭੱਟੀ ਦੇ ਧਮਕ ਨਗਾਰੇ ਦੀ ਜਾਰੀ ਰੱਖਾਂਗੇ ਤੇ ਹਮੇਸ਼ਾ ਤੁਹਾਡਾ ਸਾਥ ਸਾਨੂੰ ਮਾਣ ਹੈ ਮਿਲਦਾ ਰਹੂਗਾ। ਉਹਨਾਂ ਸਾਥੀਆਂ ਨੂੰ ਇੱਕ ਵਾਰ ਫੇਰ ਅਸੀਂ ਪਲਸ ਮੰਚ ਵੱਲੋਂ ਕੋਟ ਕੋਟ ਸਲਾਮ ਕਰਦੇ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਬਾਈ ਅਮੋਲਕ ਜੀ ਦਾ। ਇੱਕ ਮਿੰਟ ਵਾਸਤੇ ਸਾਰੇ ਝੰਡੇ ਵੀ ਤਾਹਾਂ ਚੱਕ ਲਓ, ਕਿਉਂਕਿ ਭਗਤੇ ਤੋਂ ਸਾਰਾ ਮੀਡੀਆ ਪਹੁੰਚਿਆ। ਧੰਨਵਾਦ ਵੀ ਕਰਦੇ ਆ, ਉਹਨਾਂ ਨੇ ਅਖਬਾਰਾਂ ਔਰ ਮੀਡੀਆ ਵਾਸਤੇ ਫੋਟੋਆਂ ਲੈਣੀਆਂ। ਆਪਾਂ ਦੋ ਚਾਰ ਨਾਰੇ ਲਾਵਾਂਗੇ ਤੇ ਕੈਮਰੇ ਵਾਲੇ ਵੀਰਾਂ ਨੂੰ ਬੇਨਤੀ, ਆ ਜਾਓ ਆਪਾਂ, ਕਿਉਂਕਿ ਸਮੇਂ ਦੀ ਬਚਤ ਕਰੀਏ, ਛੇਤੀ ਤੋਂ ਛੇਤੀ ਆਪਾਂ ਇਹ ਕੰਮ ਵੀ ਕਰੀਏ। ਸ਼ਹੀਦਾਂ ਸਾਡੀ ਸੋਚ ਤੇ ਕੋਠੇ ਗੁਰੂ ਦੀ ਧਰਤੀ ਨੂੰ ਸਾਡਾ ਲਾਲ ਸਲਾਮ। ਅਮਰ ਸ਼ਹੀਦਾਂ ਦਾ ਪੈਗਾਮ, ਅਮਰ ਸ਼ਹੀਦਾਂ ਦਾ ਪੈਗਾਮ। ਸ਼ਹੀਦਾਂ ਸਾਡੇ ਕਾਜ ਅਧੂਰੇ, ਸ਼ਹੀਦਾਂ ਸਾਡੇ ਕਾਜ ਅਧੂਰੇ। ਬਸੰਤ ਵੀਰਿਆ ਤੈਨੂੰ ਲਾਲ ਸਲਾਮ, ਕਰਮਿਆਂ ਵੀਰਿਆ ਤੈਨੂੰ ਲਾਲ ਸਲਾਮ। ਮਾਸਟਰ ਕੋਠਾ ਗੁਰੂ ਅਮਰ ਰਹੇ, ਮਾਸਟਰ ਕੋਠਾ ਗੁਰੂ ਅਮਰ ਰਹੇ। ਅਮਰ ਸ਼ਹੀਦਾਂ ਦਾ ਪੈਗਾਮ। ਲੁਟੇਰਾ ਰਾਜ ਪ੍ਰਬੰਧ ਮੁਰਦਾਬਾਦ। ਇਹਨਾਂ ਸਰਕਾਰਾਂ ਤੋਂ ਨਾ ਝਾਕ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰਾਂ ਜਗਮੇਲ ਸਿੰਘ, ਸੂਬਾ ਸਕੱਤਰ ਲੋਕ ਮੋਰਚਾ ਪੰਜਾਬ, ਤੇ ਉਹਨਾਂ ਤੋਂ ਬਾਅਦ ਤਿਆਰ ਰਹਿਣਾ ਜੋਰਾ ਸਿੰਘ ਨਸਰਾਲੀ, ਪੰਜਾਬ ਖੇਤ ਮਜ਼ਦੂਰ ਯੂਨੀਅਨ। ਆਓ ਜੀ ਮਾਸਟਰ ਜਗਮੇਲ ਸਿੰਘ ਜੀ।
ਟੋਹਾਣਾ ਸੰਗਰਾਮ ਦੇ ਸ਼ਹੀਦ ਬਸੰਤ ਸਿੰਘ ਤੇ ਕਰਮ ਸਿੰਘ ਤੇ ਉਹਨਾਂ ਨਾਲ ਤਿੰਨ ਸੰਗਰਾਮਣ ਭੈਣਾਂ, ਉਹਨਾਂ ਨੂੰ ਸਿਜਦਾ ਕਰਨ ਵਾਸਤੇ ਲੋਕ ਮੋਰਚਾ ਪੰਜਾਬ ਇਸ ਪੰਡਾਲ 'ਚ ਆਇਆ। ਲੋਕ ਮੋਰਚਾ ਪੰਜਾਬ ਜਿੱਥੇ ਪਰਿਵਾਰ ਨੂੰ, ਸਕੇ ਸੰਬੰਧੀਆਂ ਨੂੰ ਤੇ ਜਥੇਬੰਦੀ ਨੂੰ ਘਾਟਾ ਮਹਿਸੂਸ ਕੀਤਾ ਜਾਂਦਾ, ਲੋਕ ਮੋਰਚਾ ਪੰਜਾਬ ਵਾਸਤੇ ਵੀ ਵੱਡਾ ਘਾਟਾ। ਲੋਕ ਮੋਰਚਾ ਪੰਜਾਬ ਜਦੋਂ ਵੀ ਇਸ ਨਗਰ ਦੇ ਵਿੱਚ ਸਰਕਾਰਾਂ ਨਹੀਂ ਰਾਜ ਬਦਲੋ ਦਾ ਸੱਦਾ ਲੈ ਕੇ ਆਇਆ, ਤਾਂ ਇਸ ਪਿੰਡ ਦੇ ਬਸੰਤ ਸਿੰਘ, ਨੌਜਵਾਨ ਕਰਮਾ ਤੇ ਜਸਪਾਲ ਪਾਲਾ ਹੁਣੀ ਮੂਹਰੇ ਲੱਗ ਕੇ ਪਿੰਡ ਪਿੰਡ ਦੇ ਲੋਕਾਂ ਨੂੰ ਸੱਦ ਕੇ ਇਹ ਸੁਨੇਹਾ ਪਹੁੰਚਾਉਂਦੇ ਰਹੇ ਨੇ ਕਿ ਸਰਕਾਰਾਂ ਬਦਲਣ ਨਾਲ ਨਹੀਂ ਕੁਝ ਵੀ ਹੱਲ ਹੋਣਾ, ਲੋਕਾਂ ਦੀ ਜ਼ਿੰਦਗੀ ਨਹੀਂ ਬਦਲਣੀ, ਹੋਣੀ ਨਹੀਂ ਬਦਲਣੀ, ਲੋਕਾਂ ਨੂੰ ਰਾਜ ਬਦਲਣਾ ਪੈਣਾ। ਅੱਜ ਜਦੋਂ ਇਸ ਸਟੇਜ ਤੋਂ ਗੀਤ ਵੀ ਗਾਏ ਜਾਂਦੇ ਨੇ, ਭਾਸ਼ਣ ਵੀ ਕੀਤੇ ਗਏ ਨੇ, ਨਾਅਰੇ ਵੀ ਲਾਏ ਗਏ ਨੇ ਕਿ ਅਸੀਂ ਉਹਨਾਂ ਦਾ ਅਧੂਰਾ ਕਾਜ ਪੂਰਾ ਕਰਨਾ, ਤਾਂ ਮੈਨੂੰ ਯਾਦ ਆ ਇਹਨਾਂ ਸ਼ਹੀਦਾਂ ਦਾ ਉਹ ਕਾਜ ਜਿਹੜਾ ਅਧੂਰਾ ਰਹਿ ਗਿਆ। ਇਹ ਸ਼ਹੀਦਾਂ ਦਾ ਸੁਨੇਹਾ ਸੀ ਕਿ ਜਥੇਬੰਦ ਹੋਣਾ ਚਾਹੀਦਾ। ਇਹ ਸੁਨੇਹਾ ਸੀ ਕਿਸਾਨਾਂ ਤੇ ਮਜ਼ਦੂਰਾਂ ਨੂੰ ਇਕਜੁੱਟ ਹੋਣਾ ਚਾਹੀਦਾ। ਇਹ ਸੁਨੇਹਾ ਸੀ ਕਿ ਇਸ ਰਾਜ ਭਾਗ ਦੇ ਅੰਦਰ ਦੋ ਥਾਵਾਂ ਤੇ ਲੋਕਾਂ ਤੇ ਜੋਕਾਂ ਦੀ ਵੰਡ ਹੋਈ ਹੋਈ ਆ, ਉਹਨਾਂ 'ਚ ਦੁਸ਼ਮਣਾਂ ਨਾਲ ਰਿਸ਼ਤਾ, ਦੋਵਾਂ ਧਿਰਾਂ ਦੇ ਵਿੱਚ ਟਕਰਾਅ ਰਹਿੰਦਾ। ਇਸ ਕਰਕੇ ਲੋਕ ਸ਼ਕਤੀ ਸਭ ਤੋਂ ਵੱਡੀ ਸ਼ਕਤੀ ਆ। ਲੋਕਾਂ ਤੇ ਭਰੋਸਾ ਕਰੋ, ਲੋਕਾਂ ਦੀ ਸ਼ਕਤੀ ਨੂੰ ਜੋੜੋ। ਇਹ ਕਾਜ ਸੀ ਉਹਨਾਂ ਦਾ, ਇਹ ਕਾਜ ਸੀ ਉਹਨਾਂ ਦਾ ਕਿ ਜਥੇਬੰਦੀਆਂ ਤੋਂ ਅੱਗੇ ਵੱਧ ਕੇ ਵੀ ਸੋਚੋ, ਜਿਹੜੇ ਰਾਹ ਤੇ ਭਗਤ ਸਿੰਘ ਤੇ ਗਦਰੀ ਬਾਬੇ ਕਹਿ ਕੇ ਗਏ ਨੇ, ਭਗਤ ਸਰਾਭੇ ਕਹਿ ਕੇ ਗਏ ਨੇ ਕਿ ਇਸ ਰਾਜ ਭਾਗ ਨੂੰ ਮੁੱਢੋਂ ਸੁੱਢੋਂ ਬਦਲਣਾ ਤਾਂ ਲੋਕਾਂ ਦੀ ਹੋਣੀ ਬਦਲਣੀ ਆ, ਕੱਲੇ ਅੰਗਰੇਜ਼ਾਂ ਨੂੰ ਕੱਢ ਕੇ ਨਹੀਂ ਚੱਲਣਾ ਕੰਮ ਇੱਥੇ। ਇਸ ਕਰਕੇ ਉਸ ਰਾਹ ਵਾਸਤੇ, ਉਸ ਜੱਦੋ-ਜਹਿਦ ਵਾਸਤੇ ਵੀ ਬਸੰਤ ਸਿੰਘ ਵਿਦਿਆਰਥੀ ਜੀਵਨ ਤੋਂ ਲੈ ਕੇ ਬਕਾਇਦਾ ਅਖੀਰਲੇ ਸਮੇਂ ਤੱਕ, ਜਦੋਂ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ, ਆਪਣੀਆਂ ਬੇਟੀਆਂ ਤੇ ਬੇਟਿਆਂ ਨੂੰ ਇਹ ਗੱਲ ਕਹਿੰਦਾ ਬਸੰਤ ਸਿੰਘ ਕਿ ਬਈ ਮੈਂ ਐ ਚਾਹੁੰਦਾ ਕਿ ਮੇਰੀ ਸ਼ਹਾਦਤ ਤਾਂ ਸੰਘਰਸ਼ਾਂ ਦੇ ਪਿੜ 'ਚ ਹੋਵੇ, ਬਕਾਇਦਾ ਬਸੰਤ ਸਿੰਘ ਦੀ ਉਹ ਗੱਲ ਪੁੱਗੀ ਆ ਤੇ ਉਹਦਾ ਕਾਜ ਅੱਜ ਸਾਡੇ ਸਭਨਾਂ ਦੇ ਸਾਹਮਣੇ ਆ। ਕਈ ਵਾਰੀ ਅਸੀਂ ਵਿਚਾਰ ਕਰਦੇ ਆ ਕਿ ਉਹਨਾਂ ਦੇ ਜਾਣ ਨਾਲ ਘਾਟਾ ਪੈ ਗਿਆ, ਉਹ ਘਾਟਾ ਵੀ ਪੂਰਿਆ ਜਾ ਸਕਦਾ ਜੇ ਗੱਲ ਸਮਝ ਲਈਏ ਕਿ ਬਸੰਤ ਸਿੰਘ ਦੇ ਦਿਮਾਗ ਦੇ ਅੰਦਰ, ਉਹਦੀ ਸਮੁੱਚੀ ਜੀਵਨ ਘਾਲਣਾ ਦੇ ਅੰਦਰ ਉਹਦਾ ਗਿਆਨ ਝਲਕਦਾ, ਜਿਹੜਾ ਇਹ ਸਮਝਦਾ ਕਿ ਬਈ ਤਹੱਮਲ ਨਾਲ, ਠੰਮੇ ਨਾਲ, ਬਕਾਇਦਾ ਸਹਿਜ ਨਾਲ ਗੱਲਾਂ ਕਰਕੇ ਲੋਕਾਂ ਨੂੰ ਸਮਝਾ ਕੇ ਨਾਲ ਜੋੜਨਾ ਚਾਹੀਦਾ। ਇਹ ਉਹਨੇ ਸਿੱਖਿਆ ਭਗਤ ਸਿੰਘ ਹੋਰਾਂ ਤੋਂ, ਇਹ ਸਿੱਖਿਆ ਉਹਨੇ ਆਪਣੀ ਜਥੇਬੰਦੀ ਦੇ ਅਨੁਸ਼ਾਸਨ ਤੋਂ ਤੇ ਖੁੱਲ੍ਹ ਤੋਂ, ਇਹ ਸਿੱਖਿਆ ਉਹਨੇ ਸੰਘਰਸ਼ਾਂ ਦੇ ਪਿੜ ਵਿੱਚੋਂ, ਕਿਵੇਂ ਦੁਸ਼ਮਣਾਂ ਦੀਆਂ ਕਤਾਰਾਂ ਮੁਕਾਬਲੇ ਤੇ ਆਉਂਦੀਆਂ ਨੇ। ਕਈ ਘੋਲ ਨੂੰ ਪਹਿਲਾਂ ਫੇਲ ਕਰਨ ਵਾਸਤੇ ਗੱਲਾਂ ਕਰਦੇ ਨੇ, ਕਈ ਘੋਲ ਨੂੰ ਫੇਲ ਕਰਨ ਵਾਸਤੇ ਸੋਸ਼ਲ ਮੀਡੀਆ ਦੀ ਵਰਤੋਂ ਕਰਦੇ ਨੇ, ਕਈ ਮੁਕਾਬਲੇ ਤੇ ਹਾਕਮ ਨੇ ਜਿਹੜੇ ਉਹ ਹਥਿਆਰ ਚੱਕ ਕੇ ਆਉਂਦੇ ਨੇ। ਇਹਦੀ ਸ਼ਨਾਖਤ ਕੀਤੀ, ਦੋਸਤਾਂ ਤੇ ਦੁਸ਼ਮਣਾਂ ਦੀ ਪਛਾਣ ਕੀਤੀ। ਜੇ ਉਹਨਾਂ ਦੇ ਪਾਏ ਪੂਰਨੇ ਪੂਰੇ ਕਰਨੇ ਨੇ, ਜੇ ਉਹਨਾਂ ਦਾ ਛੱਡਿਆ ਅਧੂਰਾ ਕਾਜ ਪੂਰਾ ਕਰਨਾ, ਤਾਂ ਲੋਕ ਮੋਰਚਾ ਪੰਜਾਬ ਵੱਲੋਂ ਸਾਰੇ ਪੰਡਾਲ ਨੂੰ ਇਹ ਸੁਨੇਹਾ ਕਿ ਉਹ ਗਿਆਨ ਹਾਸਲ ਕਰੋ, ਉਹ ਸੋਚ ਤੇ ਸਿਆਸਤ ਗ੍ਰਹਿਣ ਕਰੋ ਜਿਹੜੀ ਕਰਮੇ ਹੋਣਾਂ ਨੇ ਕੀਤੀ ਆ, ਜਿਹੜੀ ਬਸੰਤ ਹੋਰਾਂ ਨੇ ਕੀਤੀ ਆ, ਜਿਹੜੇ ਸੰਗਰਾਮਾਂ 'ਚ ਰਹਿਣ ਦੀ ਇਸ ਪਿੰਡ ਦੇ ਲੋਕਾਂ ਨੇ ਕੀਤੀ ਆ। ਪੂਰੇ ਚੁਰੰਜਾ ਬੰਦੇ ਸੀ ਉਸ ਬੱਸ ਦੇ ਅੰਦਰ, ਜਿਨ੍ਹਾਂ ਦੇ ਹਰ ਪੱਖੋਂ ਉਹ ਵੀ ਨਾਲ ਵਿਕਟਿਮਾਈਜ਼ ਹੋਏ ਨੇ। ਛੋਟੀਆਂ ਮੋਟੀਆਂ ਸੱਟਾਂ ਭਾਵੇਂ ਹੋਣ, ਪਰ ਵੱਡੀਆਂ ਸੱਟਾਂ ਵੀ ਲੱਗੀਆਂ ਨੇ ਸਭਨਾਂ ਦੇ। ਇਸ ਕਰਕੇ ਇਹਦਾ ਜ਼ਿੰਮੇਵਾਰ ਜਿੱਥੇ ਉਹ ਸੜਕੀ ਪ੍ਰਬੰਧ ਆ, ਜਿੱਥੇ ਸਿਹਤ ਸੰਭਾਲ ਪ੍ਰਬੰਧ ਆ, ਉੱਥੇ ਜ਼ਿਲ੍ਹਾ ਤੇ ਪੁਲਿਸ ਸਿਵਲ ਪ੍ਰਸ਼ਾਸਨ ਵੀ ਪੂਰੀ ਤਰ੍ਹਾਂ ਜ਼ਿੰਮੇਵਾਰ ਆ। ਇਹ ਸਾਰਾ ਤਾਣਾ ਬਾਣਾ ਉਸੇ ਦਾ ਹਿੱਸਾ, ਉਸੇ ਦਾ ਭਾਗ ਆ ਜਿਹੜਾ ਇਸ ਦੇਸ਼ ਦੇ ਅੰਦਰ ਰਾਜ ਪ੍ਰਬੰਧ ਚੱਲਦਾ। ਉਸ ਰਾਜ ਪ੍ਰਬੰਧ ਨੂੰ ਬਦਲਣ 'ਚ ਜਿਹੜਾ ਹਿੱਸਾ ਬਸੰਤ ਤੇ ਕਰਮਾ ਸੋਚ ਸਮਝ ਕੇ ਪਾਉਂਦੇ ਸੀ, ਜਿਹੜਾ ਹਿੱਸਾ ਇੱਥੋਂ ਦੇ ਲੋਕ ਉਹਨਾਂ ਦੀ ਆਖੀ ਮੰਨ ਕੇ ਪਾਉਂਦੇ ਸੀ, ਇਸ ਕਰਕੇ ਉਸ ਗੱਲ ਨੂੰ ਅੱਗੇ ਵਧਾਉਣ ਦੀ ਲੋੜ ਆ। ਭਗਤ ਸਿੰਘ ਦੀਆਂ ਕਿਤਾਬਾਂ ਦੇ ਵਰਕੇ ਫਰੋਲਣ ਦੀ ਲੋੜ ਆ, ਉਹਦੀ ਕਹੀ ਹੋਈ ਇਹ ਗੱਲ ਮਨੀ ਵਸਾਉਣ ਦੀ ਲੋੜ ਆ ਕਿ ਕਿਸਾਨ ਲਹਿਰ ਅੱਗੇ ਵੱਧ ਸਕਦੀ ਆ, ਕਿਸਾਨ ਲਹਿਰ ਮਜ਼ਦੂਰਾਂ ਨਾਲ ਏਕਾ ਕਰੇ, ਕਿਸਾਨ ਲਹਿਰ ਛੋਟੇ ਕਾਰੋਬਾਰੀਆਂ ਨਾਲ ਜੁੜੇ, ਇੱਕ ਪੂਰਾ ਗੱਠਜੋੜ ਬਣੇ ਲੋਕ ਧੜੇ ਦਾ। ਜਿਹੜੇ ਲੋਕ ਧੜੇ ਦੇ ਆਗੂ ਸਾਡੇ ਸ਼ਹੀਦ ਆਗੂ ਹੋਏ ਨੇ, ਉਸ ਲੋਕ ਧੜੇ ਨੂੰ ਇਕੱਠਾ ਕਰਕੇ ਕਰੜੇ ਸੰਘਰਸ਼ਾਂ ਦੇ ਰਾਹ ਪੈਣ ਦੀ ਲੋੜ ਆ। ਹੁਣ ਧਰਨੇ ਮੁਜ਼ਾਹਰਿਆਂ ਨਾਲ ਨਹੀਂ ਕੰਮ ਚੱਲਦਾ। ਬਸੰਤ ਸਿੰਘ ਤੇ ਕਰਮੇ ਤੇ ਤਿੰਨਾਂ ਭੈਣਾਂ ਨੇ ਸਾਨੂੰ ਤਾਂ ਸ਼ਹਾਦਤਾਂ ਦੇ ਕੇ ਇਹੀ ਰਾਹ ਦੱਸਿਆ ਕਿ ਲੋਕ ਮੋਰਚਾ ਪੰਜਾਬ ਜਦੋਂ ਭਗਤ ਸਿੰਘ ਦੀ ਕਿਤਾਬ ਦੇ ਵਰਕੇ ਫਰੋਲਦਾ, ਜਦੋਂ ਉਹ ਕਹਿੰਦਾ ਕਿ ਉੱਠੋ, ਜਥੇਬੰਦੀਆਂ ਤੋਂ ਅੱਗੇ ਵਧੋ, ਆਪਣੀ ਰਾਜਨੀਤਿਕ ਪਾਰਟੀ ਬਣਾਓ ਜਿਹੜੀ ਇਸ ਰਾਜ ਭਾਗ ਦਾ ਮੰਜੀ ਮੂਧੀ ਮਾਰਨ ਵਾਲੀ ਹੋਵੇ, ਉਹਦੇ ਲਈ ਤਿਆਰੀਆਂ ਤੇ ਕਮਰ ਕਸੇ ਕਰਦੇ ਹੋਈ ਇਹਨਾਂ ਸ਼ਹੀਦਾਂ ਨੂੰ ਸੱਚੀ ਸਰਧਾਂਜਲੀ ਲੋਕ ਮੋਰਚਾ ਪੰਜਾਬ ਦੀ ਤਰਫੋਂ ਦੁਬਾਰਾ ਫੇਰ ਬੇਨਤੀ ਆ ਕਿ ਤੁਸੀਂ ਆਓ, ਉਹਨਾਂ ਦੇ ਪਾਏ ਪੂਰਨਿਆਂ ਨੂੰ, ਉਹਨਾਂ ਦੇ ਅਧੂਰੇ ਕਾਜ ਨੂੰ ਪੂਰਾ ਕਰਨ ਵਾਸਤੇ ਉਹਨਾਂ ਦੇ ਰਾਹਾਂ ਤੇ ਤੁਰੀਏ। ਸਾਰਿਆਂ ਦਾ ਧੰਨਵਾਦ।
ਸੋ ਧੰਨਵਾਦ ਜੀ। ਸਾਡੇ ਵਿੱਚ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਤੋਂ ਸੂਬਾ ਆਗੂ ਗੁਰਵਿੰਦਰ ਪੰਨੂ, ਜਗਸੀਰ ਭੰਗੂ, ਲਹਿਰਾ ਥਰਮਲ ਸਾਥੀਆਂ ਸਮੇਤ ਸ਼ਾਮਲ ਹੋਏ ਆ, ਉਹਨਾਂ ਦਾ ਧੰਨਵਾਦ। ਇਸੇ ਤਰ੍ਹਾਂ ਬਰਿੰਦਰ ਸਿੰਘ ਸੂਬਾ ਪ੍ਰਧਾਨ ਮਨਰੇਗਾ ਕਰਮਚਾਰੀ ਯੂਨੀਅਨ ਵੱਲੋਂ ਵੀ ਆਏ ਆ, ਅਸੀਂ ਇਹਨਾਂ ਵੀਰਾਂ ਦਾ ਧੰਨਵਾਦ ਕਰਦੇ ਹਾਂ। ਉਹ ਕਹਿੰਦੇ ਵੀ ਸਾਡੀ ਹਾਜ਼ਰੀ ਬਹੁਤ ਆ, ਅਸੀਂ ਸਾਡੀਆਂ ਗੱਲਾਂ ਵਿੱਚ ਹੀ ਆ ਗਈਆਂ। ਤੇ ਆਓ ਜੀ, ਜੋਰਾ ਸਿੰਘ ਨਸਰਾਲੀ ਸੂਬਾ ਪ੍ਰਧਾਨ ਪੰਜਾਬ ਖੇਤ ਮਜ਼ਦੂਰ ਯੂਨੀਅਨ, ਤੇ ਉਹਨਾਂ ਤੋਂ ਬਾਅਦ ਪੀਐਸਯੂ ਰੰਧਾਵਾ ਦੇ ਆਗੂ ਵਿਕਰਮ ਬੂਲਾ, ਉਹ ਤਿਆਰ ਆ ਜਾਣ। ਆਓ ਜੀ।
ਬਸ ਸਟੇਜ ਕਨੀ ਆ, ਸਟੇਜ ਦੇ ਨੇੜੇ ਹੀ ਆ।
ਕਿਸਾਨ ਘੋਲਾਂ ਦੇ ਵਿੱਚ ਸ਼ਹਾਦਤ ਪਾਉਣ ਵਾਲੇ ਸਾਥੀ ਬਸੰਤ ਸਿੰਘ ਕਰਮਾ ਤੇ ਸਾਡੀਆਂ ਤਿੰਨੇ ਬਹਾਦਰ ਮਾਵਾਂ, ਅਸੀਂ ਪੰਜਾਬ ਖੇਤ ਮਜ਼ਦੂਰ ਯੂਨੀਅਨ ਦੇ ਵੱਲੋਂ ਸਭ ਤੋਂ ਪਹਿਲਾਂ ਉਹਨਾਂ ਨੂੰ ਲਾਲ ਸਲਾਮ, ਨਿੱਘੀ ਸਲਾਮ ਆਖਦੇ ਹਾਂ, ਜਿਨ੍ਹਾਂ ਨੇ ਆਪਣਾ ਖੂਨ ਦੇ ਕੇ ਪੰਜਾਬ ਦੇ ਅੰਦਰ, ਮੁਲਕ ਦੇ ਅੰਦਰ ਚੱਲ ਰਹੀ ਕਿਸਾਨ ਲਹਿਰ ਨੂੰ ਹੋਰ ਉੱਚਾ ਲਿਜਾਣ ਵਾਸਤੇ ਆਪਣੀ ਜਾਨਾਂ ਦੀ ਬਾਜੀ ਲਾਈ ਹੈ। ਬਹਾਦਰ ਲੋਕੋ, ਮੈਂ ਕਹਿਣੀ ਚਾਹੁੰਦਾ ਗੱਲ ਕਿ ਅਸੀਂ ਇਸ ਵਕਤ ਅੱਜ ਦੇ ਸਮੇਂ ਦੇ ਵਿੱਚ ਉਸ ਭਾਗਾਂ ਵਾਲੇ ਹਾਂ ਕਿ ਅਸੀਂ ਉਹਨਾਂ ਸਾਥੀਆਂ ਨੂੰ ਆਪਣੇ ਮੋਢਿਆਂ ਦੇ ਉੱਤੇ ਲਿਜਾ ਕੇ ਵਿਦਾ ਕੀਤਾ ਹੈ, ਉਹਨਾਂ ਦੇ ਸੰਸਕਾਰ ਕੀਤੇ ਨੇ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰ ਰਹੇ ਹਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ। ਪੰਜਾਬ ਦੀ ਇਨਕਲਾਬੀ ਲਹਿਰ ਦੇ ਉੱਤੇ ਅਜਿਹੇ ਸਮੇਂ ਵੀ ਆਏ ਹੈ ਜਦੋਂ ਲੋਕਾਂ ਦੀ ਗੱਲ ਕਰਨ ਵਾਲੇ, ਭਗਤ ਸਿੰਘ ਦੇ ਸੁਪਨਿਆਂ ਦਾ ਰਾਜ, ਇਨਕਲਾਬ ਦੀ ਗੱਲ ਕਰਨ ਵਾਲੇ ਵਿਦਿਆਰਥੀ, ਕਾਲਜਾਂ 'ਚ ਉੱਠੇ ਹੋਏ ਪਾੜੇ, ਯੂਨੀਵਰਸਿਟੀਆਂ 'ਚ ਉੱਠੇ ਹੋਏ ਪਾੜੇ, ਜਿਨ੍ਹਾਂ ਨੇ ਇਨਕਲਾਬ ਦਾ ਝੰਡਾ ਚੁੱਕਿਆ, ਉਹਨਾਂ ਨੂੰ ਸਮੇਂ ਦੀਆਂ ਸਰਕਾਰਾਂ ਨੇ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਰਾਤਾਂ ਨੂੰ ਸ਼ਹੀਦ ਕੀਤਾ ਤੇ ਉਹਨਾਂ ਦੀਆਂ ਲਾਸ਼ਾਂ ਨੂੰ ਪੁਲਿਸ ਦੀਆਂ ਹਾਜ਼ਰੀਆਂ ਦੇ ਵਿੱਚ ਉਹਨਾਂ ਦੇ ਦਾਹ ਸੰਸਕਾਰ ਕੀਤੇ, ਪਰਿਵਾਰਾਂ ਨੂੰ ਲਵੇ ਨਹੀਂ ਦੇਖਣ ਦਿੱਤਾ, ਉਹਨਾਂ ਦੇ ਮੂੰਹ ਨਹੀਂ ਦੇਖਣ ਦਿੱਤੇ ਪਰਿਵਾਰਾਂ ਨੂੰ। ਇਸ ਗੱਲ ਕਰਕੇ ਇਹ ਪੰਜਾਬ ਦੀ ਇਨਕਲਾਬੀ ਲਹਿਰ ਨੇ ਇਸ ਤੋਂ ਪਹਿਲਾਂ ਵੀ ਜਦੋਂ ਸੇਵੇ ਵਾਲਾ ਦੇ ਵਿੱਚ ਲੋਕ ਜਿਹੜੇ ਆਪਣੇ ਹੱਕਾਂ ਵਾਸਤੇ ਇਕੱਠੇ ਹੋਏ ਸੀ, ਉਹਨਾਂ ਨੂੰ ਉੱਤੇ ਗੋਲੀਆਂ ਚਲਾ ਕੇ ਅਠਾਰਾਂ ਸਾਥੀਆਂ ਨੂੰ ਸ਼ਹੀਦ ਕੀਤਾ ਸੀ। ਅਸੀਂ ਅੱਜ ਪੰਜ ਚੱਕੇ ਆ, ਸੇਵੇ ਵਾਲੇ ਚੋਂ ਅਸੀਂ ਅਠਾਰਾਂ ਚੱਕੇ ਸੀ ਤੇ ਉਹਨਾਂ ਨੇ ਕਿਹਾ ਸੀ ਜਿਹੜਾ ਉਹਨਾਂ ਨੂੰ ਸੰਸਕਾਰ ਕਰਾਉਣ ਜਾਊਗਾ ਉਹਨਾਂ ਦੇ ਵੀ ਕਤਲ ਹੋਣਗੇ। ਇਹ ਚੀਜ਼ਾਂ ਦਾ ਜਵਾਬ ਦਿੱਤਾ ਪੰਜਾਬ ਦੇ ਲੋਕਾਂ ਨੇ। ਇਸ ਦੀ ਖਾਤਰ ਸਾਡੇ ਵੀਰ ਸਾਥੀ ਬਸੰਤ ਸਿੰਘ ਕੋਠਾ ਗੁਰੂ ਨੇ ਉਹਨਾਂ ਵਿਚਾਰਾਂ ਨੂੰ ਅਪਣਾਇਆ।
ਬਸੰਤ ਸਿੰਘ ਨੇ ਇਸੇ ਨਗਰ ਦੇ ਐਮ ਬੀ ਬੀ ਐਸ ਕਰਕੇ ਡਾਕਟਰ ਬਣੇ ਸਾਥੀ ਜਗਮੋਹਨ ਕੋਠਾ ਗੁਰੂ ਨੂੰ ਆਪਣਾ ਗੁਰੂ ਬਣਾਇਆ, ਉਹਦੇ ਵਿਚਾਰਾਂ ਤੋਂ ਪ੍ਰਭਾਵਿਤ ਹੋਇਆ, ਉਹਦੇ ਨਾਲ ਵਾਅਦਾ ਕੀਤਾ ਕਿ ਵਿਚਾਰਾਂ ਨੂੰ ਅੱਗੇ ਲਿਜਾਣ ਵਾਸਤੇ ਦਿਨ ਰਾਤ ਇੱਕ ਕਰਾਂਗੇ। ਸੋ ਭਰਾਵੋ, ਬਸੰਤ ਸਿੰਘ ਨੇ ਵਿਦਿਆਰਥੀ ਲਹਿਰ ਤੋਂ ਲੈ ਕੇ ਇਸ ਲਹਿਰ ਦੇ ਵਿੱਚ ਕੰਮ ਕੀਤਾ ਹੈ। ਇਸੇ ਨਗਰ ਦੇ ਸਾਨੂੰ ਯਾਦ ਆਉਂਦੇ ਆ ਮਾਸਟਰ ਬੂਟਾ ਸਿੰਘ ਹੋਣੀ, ਜਿਨ੍ਹਾਂ ਨੇ ਆਪਣੇ ਬਹੁਤ ਜੀਵਨ ਦੇ ਦੇਣਾ ਲਹਿਰ ਵਾਸਤੇ, ਕਿਸਾਨ ਲਹਿਰ ਵਾਸਤੇ ਲਾਇਆ ਹੈ। ਤੇ ਅੱਜ ਇਹ ਸਾਡੇ ਪੰਜਾਂ ਸ਼ਹੀਦਾਂ ਨੇ ਉਸ ਮਾਣ ਨੂੰ ਹੋਰ ਉੱਚਾ ਕੀਤਾ ਹੈ। ਜੇਕਰ ਇਸ ਗੱਲ ਅੱਜ ਜਿਹੜੀ ਸਮੇਂ ਦੀ ਲੋੜ ਹੈ, ਜਿਹਨੂੰ ਕਹਿੰਦੇ ਹਾਂ ਅਸੀਂ ਭਗਤ ਸਿੰਘ ਦੇ ਸੁਪਨਿਆਂ ਦਾ ਰਾਜ ਲੈ ਕੇ ਆਉਣਾ, ਜਿੱਥੇ ਮਜ਼ਦੂਰਾਂ ਤੇ ਕਿਸਾਨਾਂ ਦੀ ਪੁੱਗਤ ਦਾ ਰਾਜ ਹੋਵੇ, ਤਾਂ ਉਹਨਾਂ ਵਾਸਤੇ ਅੱਜ ਲੋੜ ਹੈ ਕਿ ਅਸੀਂ ਉਹਨਾਂ ਵਿਚਾਰਾਂ ਨੂੰ ਆਪਣੇ ਮਨਾਂ ਦੇ ਵਿੱਚ ਵਸਾਈਏ। ਅੱਜ ਲੋੜ ਹੈ ਕਿ ਪੰਜਾਬ ਦੇ ਅੰਦਰ ਮਜ਼ਦੂਰਾਂ ਤੇ ਕਿਸਾਨਾਂ ਦੀ ਇੱਕ ਕਿਸਾਨ ਇਨਕਲਾਬੀ ਲਹਿਰ ਹੈ ਜਿਹੜੀ, ਉਹਨੂੰ ਹੋਰ ਅੱਗੇ ਵਧਾਈਏ। ਆਪੋ ਆਪਣੀਆਂ ਮੰਗਾਂ ਤੋਂ ਲੈ ਕੇ ਇਸ ਮੁਲਕ ਦੇ ਲੋਕਾਂ ਦੀ ਜੋ ਬੁਨਿਆਦੀ ਮੰਗ ਹੈ, ਜ਼ਮੀਨਾਂ ਦੀ ਵੰਡਣ ਦੀ, ਬਰਾਬਰ ਵੰਡਣ ਦੀ ਮੰਗ ਹੈ, ਜ਼ਮੀਨਾਂ ਦੀ ਕਾਣੀ ਵੰਡ ਖਤਮ ਕਰਨ ਦੀ ਮੰਗ ਹੈ, ਉਸ ਵਰਗੀਆਂ ਮੰਗਾਂ ਦੇ ਉੱਤੇ ਆਪਾਂ ਇਕਜੁੱਟ ਹੋਈਏ। ਸਾਡੇ ਕਿਸਾਨ ਲਹਿਰ ਦੇ ਵਿੱਚ ਸਾਨੂੰ ਮਾਣ ਹੈ ਬੀਕੇਯੂ ਉਗਰਾਹਾਂ ਤੇ ਕਿ ਜਿੱਥੇ ਵੀ ਮਜ਼ਦੂਰਾਂ ਦੇ ਉੱਤੇ ਕੋਈ ਜ਼ਬਰ ਤੇ ਜ਼ੁਲਮ ਹੋਇਆ, ਸਾਡੀਆਂ ਧੀਆਂ ਭੈਣਾਂ ਨਾਲ ਬੇਪਤੀਆਂ ਹੋਈਆਂ, ਹਿੱਕ ਡਾਹ ਕੇ ਉਹ ਘੋਲਾਂ ਦੇ ਵਿੱਚ ਸਾਥ ਦਿੰਦੇ ਰਹੇ ਹੈ। ਤੇ ਮਜ਼ਦੂਰਾਂ ਨੇ ਵੀ ਇਸ ਲਹਿਰ ਦੀ ਖਾਤਰ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ ਨੇ। ਭਰਾਵੋ, ਜੇਠੂਕੇ ਦਾ ਘੋਲ ਹੋਵੇ, ਦੋ ਸ਼ਹੀਦ ਹੋਇਆ, ਨਰਮਾ ਘੋਲ ਦੇ ਵਿੱਚ ਰਲਾ ਸਿੰਘ ਮਾਨਸਾ ਜ਼ਿਲ੍ਹੇ ਦਾ ਉਹ ਸ਼ਹੀਦ ਹੋਇਆ, ਤੇ ਅੱਜ ਇਸ ਨਗਰ ਦੇ ਵਿੱਚੋਂ ਸਾਡਾ ਕਰਮਾ ਜਿਹੜਾ ਸ਼ਹੀਦ ਹੋਇਆ। ਕਰਮੇ ਦੀ ਕੱਲੀ ਟੇਲਰ ਮਾਸਟਰ ਦੀ ਦੁਕਾਨ ਨਹੀਂ ਸੀ, ਉਹ ਇਨਕਲਾਬੀ ਸਰਗਰਮੀਆਂ ਦਾ ਕੇਂਦਰ ਰਹੇ ਸੀ ਰਹੀ ਸੀ। ਇਸ ਕਰਕੇ ਅੱਜ ਸਾਨੂੰ ਲੋੜ ਹੈ ਕਿ ਅਸੀਂ ਬਸੰਤ ਸਿੰਘ ਕੋਠਾ ਗੁਰੂ ਦੇ ਉਹਨਾਂ ਵਿਚਾਰਾਂ ਨੂੰ, ਉਹਦੇ ਜਿਹੜੇ ਅਧਿਆਪਕ ਰਹੇ ਆ ਜਿਹਤੋਂ ਪ੍ਰਭਾਵਿਤ ਹੋਇਆ ਡਾਕਟਰ ਜਗਮੋਹਨ ਸਿੰਘ ਦੀ ਉਸ ਇਨਕਲਾਬੀ ਵਿਚਾਰਧਾਰਾ ਨੂੰ ਆਪਣੇ ਮਨਾਂ 'ਚ ਵਸਾ ਕੇ ਇਨਕਲਾਬੀ ਝੰਡਾ ਜਿਹੜਾ ਹੋਰ ਉੱਚਾ ਕਰੀਏ, ਇਨਕਲਾਬੀ ਕਿਸਾਨ ਲਹਿਰ ਹੈ ਜਿਹੜੀ ਉਹਨੂੰ ਜਥੇਬੰਦ ਕਰੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸੋ ਧੰਨਵਾਦ ਵੀਰ ਦਾ। ਸਾਡੇ ਵਿੱਚ ਸ਼ੋਕ ਮਤਾ ਲੈ ਕੇ ਆਏ ਹੈ technical service union Bhangal group ਦੇ ਸੂਬਾ ਮੀਤ ਪ੍ਰਧਾਨ ਚੰਦਰ ਸ਼ਰਮਾ ਜੀ, ਸੋ ਇਹਨਾਂ ਦਾ ਧੰਨਵਾਦ ਹੈ। ਇਸੇ ਤਰ੍ਹਾਂ ਡੀਟੀਐਫ ਦੇ ਆਗੂ ਬਠਿੰਡਾ ਤੋਂ, ਮੋਗੇ ਤੋਂ ਆਏ ਨੇ, ਉਹਨਾਂ ਦਾ ਵੀ ਧੰਨਵਾਦ। ਇਸੇ ਤਰ੍ਹਾਂ ਜਮਹੂਰੀ ਅਧਿਕਾਰ ਸਭਾ ਇਕਾਈ ਬਠਿੰਡਾ ਸੁਦੀਪ ਸਿੰਘ ਜ਼ਿਲ੍ਹਾ ਸਕੱਤਰ ਆਏ ਹੈ, ਇਹਨਾਂ ਵੀਰਾਂ ਦਾ ਵੀ ਧੰਨਵਾਦ। ਤੇ ਹੁਣ ਮੈਂ ਬੇਨਤੀ ਕਰਾਂ ਪੀਐਸਯੂ ਦੇ ਆਗੂ ਵਿਕਰਮ ਪੂਹਲਾ, ਉਹਨਾਂ ਤੋਂ ਬਾਅਦ ਸੈਨਿਕ ਕ੍ਰਾਂਤੀਕਾਰੀ ਕ੍ਰਾਂਤੀਕਾਰੀ ਸਾਬਕਾ ਸੈਨਿਕ ਜਥੇਬੰਦੀ ਹੈ ਫੌਜੀਆਂ ਦੀ, ਉਹਨਾਂ ਦੇ ਆਗੂ ਪਰਮਜੀਤ ਸਿੰਘ, ਉਹ ਨੇੜੇ ਆ ਜਾਣ। ਆਓ।
ਅਸੀਂ ਆਪਣੇ ਪੁਰਖਿਆਂ ਤੋਂ ਸਿੱਖਿਆ ਲੱਟ ਲੱਟ ਬਲਣਾ, ਲੋਕਾਂ ਲਈ ਜਿਉਣਾ ਤੇ ਲੋਕਾਂ ਦੇ ਲਈ ਮਰਨਾ। ਇਸ ਗੱਲ ਦਾ ਸਬੂਤ ਸਾਡੇ ਕੋਠਾ ਗੁਰੂ ਦੇ ਉਹ ਪੰਜ ਸ਼ਹੀਦ ਆ ਜਿਹੜੇ ਉਹ ਹੋ ਨਿਬੜੇ ਨੇ ਕਿ ਜਦੋਂ ਦਾ ਇਸ ਧਰਤੀ ਦੇ ਉੱਤੇ ਸਮਾਜ ਦੇ ਅੰਦਰ ਉਹ ਕੁਛ ਚਲਾਕ ਲੋਕਾਂ ਨੇ ਇੱਥੋਂ ਦੇ ਵਸੀਲਿਆਂ ਤੇ ਕਬਜ਼ੇ ਕੀਤੇ ਨੇ ਤੇ ਕਿਰਤ ਕਰਨ ਵਾਲੇ ਲੋਕਾਂ ਨੂੰ ਲੁੱਟਿਆ ਗਾ, ਕੁੱਟਿਆ ਗਾ ਤੇ ਉਹਨਾਂ।